ਪੰਜਾਬ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦੇ ਲਾਗੂ ਨਹੀਂ ਕੀਤੇ ਜਾ ਰਹੇ ਅੱਜ 3.5 ਸਾਲ ਦਾ ਸਮਾਂ ਬੀਤ ਗਿਆ ਇਹ ਜਿਹੜੀ ਸਰਕਾਰ ਹੈ ਪੁਰਾਣੀ ਪੈਨਸ਼ਨ ਦੀ ਨੋਟੀਫਿਕੇਸ਼ਨ ਜਾਰੀ ਇਹਨਾਂ ਨੇ ਕਰ ਦਿੱਤੀ ਸੀ ਪਰ ਉਹਨੂੰ ਅੱਜ ਅਮਲੀ ਜਾਮਾ ਨਹੀਂ ਪਹਨਾਇਆ ਝੂਠ ਬੋਲਣ ਵਾਲੀ ਸਰਕਾਰ ਹੈ ਅੱਜ ਸਾਡਾ ਜਿਹੜਾ 16% ਡੀਏ ਇਸ ਸਰਕਾਰ ਨੇ ਰੱਖਿਆ ਹੋਇਆ ਜਿਹੜਾ ਪੰਜਾਬ ਮੋਰੀ ਸੂਬਾ ਹੁੰਦਾ ਸੀ ਪੰਜਾਬ ਨੂੰ ਵਾਕਈ ਸੂਬੇ ਫੋਲੋ ਕਰਦੇ ਹੁੰਦੇ ਸੀ ਅੱਜ ਹਿਮਾਚਲ ਸਾਡੇ ਤੋਂ ਅੱਗੇ ਆ, ਜੂਟੀ ਅੱਗੇ ਆ, ਰਾਜਸਥਾਨ ਅੱਗੇ ਆ। ਜਿਹੜੀ ਸਰਕਾਰ ਦਾ ਜਿਹੜਾ ਡੀਏ ਸੈਂਟਰ ਨਾਲੋਂ 16% ਘੱਟ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਭੱਤੇ ਦੀ ਕਿਸ਼ਤ ਜਿਹੜੀ ਵਧਦੀ ਮਹਿੰਗਾਈ ਦੇ ਨਾਲ-ਨਾਲ ਦੇਣੀ ਹੁੰਦੀ ਆ ਉਹ ਵੀ ਇਹ ਸਰਕਾਰ ਨੇ ਦੇਰੀ। ਇਹ ਜਿਹੜੀ ਸਰਕਾਰ ਹੈ ਇਹ ਚੁਟਕਲੇ ਸੁਣਾ ਰਹੀ ਆ। ਇਹ ਲੜਾਈ ਭਾਵਨਾ ਦੇ ਨਾਲ ਕੰਮ ਕਰ ਰਹੀ ਆ। ਇਹਦੀ ਜਿਹੜੀ ਡਿਵੈਲਪਮੈਂਟ ਦੇ ਲਈ ਮੁਲਾਜ਼ਮਾਂ ਦੀ ਸਰਵਿਸਿਜ਼ ਜਿਹੜੀਆਂ ਦਿੱਤੀਆਂ ਜਾ ਰਹੀਆਂ ਉਹਦੇ ਬਾਰੇ ਇਹਨਾਂ ਦਾ ਕੋਈ ਧਿਆਨ ਨਹੀਂ ਜਿਹੜੇ ਅਸੀਂ ਮਨਦੀਪ ਮਨਪ੍ਰੀਤ ਬਾਦਲ ਨੂੰ ਬੜਾ ਮਾੜਾ ਵਿਤਸਕਤਰ ਸਮਝਦੇ ਸੀ ਪਰ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਉਹਨਾਂ ਤੋਂ ਵੀ ਬਹੁਤ ਪਿੱਛੇ ਆ ਇਹ ਜਿਹੜੇ ਮੁਲਾਜ਼ਮਾਂ ਦੇ ਲਈ ਜਿਹੜਾ ਜੋ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ ਜੋ ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਸੀ ਜੋ ਸਬ ਕਮੇਟੀ ਦੇ ਵਿੱਚ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਅੱਜ ਪੂਰੇ ਕਰਨ ਤੋਂ ਇਹ ਸਰਕਾਰ ਭੱਜ ਰਹੀ ਆ ਪੰਜਾਬ ਸਟੇਟ ਮਿਨਿਸਟਰੀਅਲ ਸਬਸ ਯੂਨੀਅਨ ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਕਾਮਿਆਂ ਦੀ ਇੱਕੋ ਇੱਕ ਜੱਥੇਬੰਦੀ ਆ ਅੱਜ ਉਹਦੀ ਕਾਰਨ ਤੇ ਅਸੀਂ ਇੱਥੇ ਗੇਟ ਰੈਲੀ ਕਰ ਰਹੇ ਆ ਦੇਖਿਆ ਜਾਵੇ ਜਿਹੜੀ ਮਰਜ਼ੀ ਸਰਕਾਰ ਆ ਜੇ ਚਾਹੇ ਕਾਂਗਰਸ ਆ ਜੇ ਅਕਾਲੀ ਦਲ ਬੀਜੇਪੀ ਆ ਜੇ ਆਮ ਆਦਮੀ ਸਭ ਇੱਕੋ ਜਿਹੇ ਨੇ ਮੰਗਾਂ ਜੇ ਮੁਲਾਜ਼ਮਾਂ ਦੀ ਉਹੀ ਚੱਲ ਰਹੀਆਂ ਨੇ ਮੁਲਾਜ਼ਮਾਂ ਨਾਲ ਹੀ ਧੱਕਾ ਹੁੰਦਾ ਜੀ ਸਿੱਖੋ ਸਰਕਾਰਾਂ ਦੀਆਂ ਪਾਲਿਸੀਆਂ ਉਸ ਤਰ੍ਹਾਂ ਹੀ ਰਹਿੰਦੀਆਂ ਪਰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ ਪਰ ਇਹ ਜਿਹੜੀ ਸਰਕਾਰ ਹੈ ਸਭ ਤੋਂ ਨਗਮੀ ਸਾਬਤ ਹੋ ਰਹੀ ਆ ਉਹ ਤਾਂ ਫੇਰ ਵੀ ਟਾਈਮਲੀ ਡੀਏ ਦੀ ਕਿਸ਼ਤ ਇਕੱਤੀ ਦੇ ਦਿੰਦੇ ਸੀਗੇ ਇਹ ਤਾਂ ਜਿਹੜੀ ਸਰਕਾਰ ਬਿਲਕੁਲ ਮੌਨ ਧਾਰਿਆ ਹੋਇਆ ਇਹਨਾਂ ਨੇ ਇਹਨਾਂ ਨੂੰ ਅੱਜ ਪੰਜਾਬ ਦੇ ਮੁਲਾਜ਼ਮ ਨਹੀਂ ਦਿਖ ਰਹੇ ਇਹ ਜਿਹੜੇ ਮੁਲਾਜ਼ਮ ਹੈ ਆਪਣੀ ਸ਼ਕਤੀ ਦਿਖਾਣਗੇ ਸੜਕਾਂ ਤੇ ਆਣਗੇ ਫਿਰ ਇਹ ਸੀਐਮ ਸਾਹਿਬ ਕਹਿੰਦੇ ਆ ਮੁਲਾਜ਼ਮ ਹੜਤਾਲਾਂ ਕਰਦੇ ਆ ਅਸੀਂ ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰੋ ਅੱਖਾਂ ਚੇਖਾ ਪਾ ਕੇ ਸਾਨੂੰ ਡੀਏ ਕੱਟ ਕੇ ਉਹ ਦੇ ਰਹੇ ਆ ਪੈਨਸ਼ਨ ਜਿਹੜਾ ਵਾਅਦਾ ਸਾਡਾ ਉਹ ਲਾਗੂ ਕਰੋ ਅਸੀਂ ਅੱਜ ਮੁਲਾਜ਼ਮ ਟੇਬਲ ਟਾਕ ਤੇ ਆਉਣਾ ਚਾਹੁੰਦੇ ਆ ਗੱਲ ਕਰਨ ਸਾਡੇ ਨਾਲ ਅੱਗੇ ਨਾਲ ਦੀ ਕੀ ਰਹਿ ਗਈ ਆਪਣੇ ਦੇਖੋ ਸਰ ਸਾਡੀ ਸਾਰੇ ਵਿਭਾਗਾ ਦੀ ਇੱਕੋ ਇੱਕ ਜਥੇਬੰਦੀ ਆ ਪੀਐਸਐਮ ਜੂ ਸਾਡੇ ਜਿਹੜੇ ਸੁਪਰੀਮ ਲੀਡਰ ਹੈ ਗੁਰਨਾਮ ਸਿੰਘ ਬਿਰਕਾ ਜਨਰਲ ਸੈਕਟਰੀ ਤਰਸੀਮ ਫੱਟਲ ਜੀ ਆ ਜੋ ਡਿਸਾਈਡ ਕਰੋਗੇ ਸਾਰੇ ਪੰਜਾਬ ਦੇ ਵਿੱਚ ਉਹਨੂੰ ਅਸੀਂ ਲਾਗੂ ਕਰਾਂਗੇ ਮੈਂ ਬਿਕਰਮਜੀਤ ਸਿੰਘ ਜੀ ਆਲੂਵਾਲੀਆ ਸੂਬਾ ਐਸ ਪ੍ਰਧਾਨ ਪੰਜਾਬ ਸਿੱਖਿਆ ਭਾਗ ਮਿਨਿਸਟਰਲ ਸਟਾਫ ਸਾਬਾ ਅਫੀਸ ਐਸੋਸੀਏਸ਼ਨ ਸਰ ਆਪਣਾ ਕੋਈ ਨਵਾਂ ਹੀ ਇਹ ਕੋਈ ਮੁੱਦਾ ਨਹੀਂ ਹੈਗਾ ਅਸੀਂ ਪੀ ਐਸ ਐਮ ਵਯੂ ਸੂਬਾ ਬਾੜੀ ਦੀ ਕਾਲ ਤੇ ਅੱਜ ਗ੍ਰੇਟ ਰੈਲੀ ਜਿਹੜੀ ਕੱਢਣੀ ਅਸੀਂ ਤਿਆਰ ਹੋਈਆਂ ਸਾਡੇ ਮੁੱਦੇ ਉਹੀ ਪੁਰਾਣੇ ਹੀ ਆ ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਾਂਗੇ ਦੇਖੋ ਲਗਭਗ 4 ਸਾਲ ਹੋ ਗਏ ਆ ਸਰਕਾਰ ਨੇ 2022 ਵਿੱਚ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਿਹਰੇ ਵਿੱਚ ਐਸਓਪੀ ਨਹੀਂ ਰੱਖਿਆ ਉਹ ਨੀਲਾ ਚਿੱਟਾ ਕਾਗਜ਼ ਸਿੱਧ ਹੋਈ ਆ ਸਰਕਾਰ ਸਾਨੂੰ ਆਉਣ ਤੋਂ ਪਹਿਲਾਂ ਵਾਅਦਾ ਕਰਦੀ ਸੀ ਤੁਹਾਡੇ ਅਸੀਂ ਹਰੇਕ ਜੋ ਵੀ ਮੰਗਾਵਾ ਉੱਤੇ ਪੂਰਾ ਉਤਰਾਂਗੇ ਪਰ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਦੇਖੋ ਹੁਣ ਸਰ ਦੂਜੀ ਗੱਲ ਸਾਡਾ ਡੀਏ ਦੇਖੋ 1967 ਤੋਂ ਸਾਡਾ ਇੱਕ ਤੈਅ ਹੋਇਆ ਸੀ ਜੇ ਕੇਂਦਰ ਦੇ ਹਿਸਾਬ ਨਾਲ ਜੋ ਕੇਂਦਰ ਨੂੰ ਡੀਏ ਦੇ ਕੇਸ ਜਾਰੀ ਕਰਦੀ ਆ ਉਹ ਸਟੇਟ ਜਿਹੜੀ ਆਪਣੀ ਪੰਜਾਬ ਆ ਉਹ ਵੀ ਉਸੇ ਤਰਜ਼ ਤੇ ਉਹ ਸੇਮ ਦਿਆ ਕਰੂਗੀ ਅੱਜ ਅਸੀਂ 16% ਉਹਨਾਂ ਤੋਂ ਪਿੱਛੇ ਜਾ ਰਹੇ ਹਾਂ ਸਾਡਾ 42% ਡੀਏ ਚੱਲ ਰਿਹਾ ਹੈ ਉਹਨਾਂ ਦਾ 58 ਚੱਲ ਰਹੇ ਆ ਕਿਸੇ ਟਾਈਮ ਇਹ ਹੁੰਦਾ ਸੀ ਕਿ ਸਾਡਾ ਜਿਹੜਾ ਪੰਜਾਬ ਸਟੇਟ ਸੀ ਇਹਨਾਂ ਨੂੰ ਸਭ ਤੋਂ ਪਹਿਲਾਂ ਡੀਏ ਦਿੱਤਾ ਜਾਂਦਾ ਸੀ ਬਾਕੀ ਸੂਬੇ ਸਾਡੀ ਸਟੇਟ ਨੂੰ ਦੇਖ ਕੇ ਆਪਣੇ ਸਟੇਟ ਵਿੱਚ ਜਿਹੜੇ ਆ ਡੀਏ ਦੀ ਕਿਸ਼ਤ ਬਹਾਲ ਕਰਦੇ ਸੀ ਪਰ ਅੱਜ ਦੇਖ ਲਓ ਕਿ ਸਾਰੇ ਸੂਬਿਆਂ ਨੇ ਕਿਸ਼ਤ ਜਾਰੀ ਕਰ ਦਿੱਤੀ ਹੈ ਸਾਡਾ ਜਿਹੜਾ ਪੰਜਾਬ ਸੂਬਾ ਸਭ ਤੋਂ ਪਿੱਛੇ ਆ ਇਹਦੀ ਅਸੀਂ ਨੇ ਕਿੱਦੀ ਕਰਦੇ ਆ ਪੀਐਸਐਮ ਜੂ ਸਾਡੀ ਜਿਹੜੀ ਮਾਜ ਜਥੇਬੰਦੀ ਆ ਸਾਨੂੰ ਜੋ ਵੀ ਆਦੇਸ਼ ਅੱਗੇ ਲਾਊਗੀ ਅਸੀਂ ਹਾਜ਼ਰਾਂ ਹਾਂ ਧੰਨਵਾਦ